ਜਿਵੇਂ ਕਹਿੰਦੇ ਕਿਸੇ ਬੰਦੇ ਨੇ ਨਾ ਕਿਤੇ ਅੰਬ ਲੱਗਿਆ ਦੇਖਿਆ, ਅੰਬ ਲੱਗਿਆ ਦੇਖਿਆ ਤੇ ਹੁਣ ਅੱਖਾਂ ਤੇ ਤੋੜ ਨਹੀਂ ਸਕਦੀਆਂ, ਉਹਨੇ ਹੱਥਾਂ ਦੇ ਨਾਲ ਅੰਬ ਤੋੜ ਲਿਆ। ਪੈਰ ਚੱਲ ਕੇ ਗਏ ਐ, ਹੱਥਾਂ ਦੇ ਨਾਲ ਅੰਬ ਤੋੜਿਆ, ਮੂੰਹ ਦੇ ਨਾਲ ਖਾਧਾ। ਤੇ ਜਦੋਂ ਉਹ ਦੋਸ਼ੀ ਸਾਬਤ ਹੋ ਗਿਆ, ਮਤਲਬ ਕੋਈ ਬੰਦਾ ਜ਼ਿਮੀਂਦਾਰ ਆ ਗਿਆ ਜਿਨ੍ਹਾਂ ਦੇ ਖੇਤ 'ਚ ਲੱਗੇ ਸੀਗੇ, ਉਹਨੇ ਆ ਕੇ ਉਹਨੂੰ ਕੁੱਟਿਆ ਤੇ ਜਿਹੜੀ ਸੱਟ ਵੱਜੀ ਆ ਢੂਹੀ ਤੇ ਵੱਜੀ ਐ। ਕੁੱਟਿਆ ਢੂਹੀ ਨੂੰ ਗਿਆ, ਹੁਣ ਢੂਹੀ ਦਾ ਕੀ ਕਸੂਰ ਸੀ? ਲੈ ਦੇਖਿਆ ਅੱਖਾਂ ਨੇ ਐ ਤੋੜ, ਚੱਲ ਕੇ ਪੈਰ ਗਏ ਐ, ਤੋੜਿਆ ਹੱਥਾਂ ਨੇ ਐ, ਖਾਧਾ ਮੂੰਹ ਨੇ ਐ, ਕੁੱਟੀ ਢੂਹੀ ਗਈ। ਹੈਂ ਜੀ, ਇਹਦਾ ਕਸੂਰ ਕੀ ਹੋ ਗਿਆ? ਢੂਹੀ ਤੇ ਸੱਟ ਵੱਜੀ, ਅੱਖ ਰੋ ਪਈ ਹੈ ਜਾ ਕੇ, ਅੱਖ ਰੋਣ ਲੱਗ ਪਈ ਹੈ, ਕਿਉਂਕਿ ਦੇਖਿਆ ਅੱਖ ਨੇ ਸੀ, ਕਸੂਰ ਉਹਦਾ ਆ ਗਿਆ ਦੁਬਾਰੇ। ਜਦੋਂ ਸੱਟ ਪਈ ਹੈ, ਕੁੱਟਮਾਰ ਹੋਈ, ਅੱਖਾਂ ਰੋਣ ਲੱਗ ਪਈਆਂ। ਫਿਰ ਸੋਚਦਾ ਮਨਾ, ਆ ਅੱਖਾਂ ਨੇ ਦੇਖਿਆ ਸੀ, ਇਹਦਾ ਕਸੂਰ ਹੈ। ਬੰਦਾ ਕੋਈ ਮਾੜਾ ਕੰਮ ਕਰਦਾ ਹੈ, ਹੁਣ ਕਰਾਉਂਦਾ ਤੇ ਮਨ ਹੈ। ਜਿਹੜੇ ਲੋਕ ਜੇਲ੍ਹਾਂ ਵਿੱਚ ਬੈਠੇ ਉਹਨਾਂ ਦਾ ਮਨ ਥੋੜੀ ਜੇਲ੍ਹ ਵਿੱਚ ਬੈਠਾ ਕਿਤੇ। ਮਨ ਨੇ ਮਨ ਦੇ ਪਿੱਛੇ ਲੱਗ ਕੇ ਕੰਮ ਕਰਤਾ, ਗਲਤ ਕੰਮ ਕਰਤਾ, ਕੁਝ ਵੀ ਹੋ ਗਿਆ, ਹੁਣ ਤਨ ਜੇਲ੍ਹ ਵਿੱਚ ਬੈਠਾ, ਮਨ ਫੇਰ ਬਾਹਰ ਫਿਰਦਾ। ਇਸ ਕਰਕੇ ਮਨ ਨੂੰ ਕੰਟਰੋਲ ਕਰਨ ਵਾਸਤੇ ਗੁਰੂ ਸਾਹਿਬ ਦੇ ਕੋਲੇ ਆਉਣੇ ਆ। ਜਦੋਂ ਗੁਰੂ ਕੋਲੇ ਆਵਾਂਗੇ ਤੇ ਗੁਰੂ ਦਾ ਗਿਆਨ ਸਾਡੇ ਮਨ ਨੂੰ ਚੰਗੇ ਰਾਹ ਤੇ ਪਾਏਗਾ। ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਕਦੇ ਗੁਰੂ ਸਾਹਿਬ ਕਹਿੰਦੇ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹੋ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲ। ਸਾਥ ਤੇਰਾ ਚੱਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ ਜੇ ਤੰਤ ਪੁੱਛੋ ਤਾਈਐ। ਕਹਿੰਦੇ ਉਹ ਕੰਮ ਨਾ ਕਰ ਜਿਹਦੇ ਕਰਕੇ ਪਛਤਾਉਣਾ ਪੈ ਜਾਵੇ।